ਬਟਾਲਾ ਨਗਰ ਨਿਗਮ ਦੇ ਅਧਿਕਾਰੀਆਂ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਇਲਜ਼ਾਮ ਲੱਗੇ ਸਰਕਾਰੀ ਅਧਿਕਾਰੀਆਂ ਨੇ ਵੀ ਮੰਨਿਆ ਹੈ ਕਿ ਉਹਨਾਂ ਦੇ ਮੁਲਾਜ਼ਮਾਂ ਕੋਲੋਂ ਹੋਈ ਗਲਤੀ ਬਟਾਲਾ ਦੀ ਨਗਰ ਨਿਗਮ ਵੱਲੋਂ ਸੜਕਾਂ ਤੇ ਕੀਤੇ ਨਾਜਾਇਜ਼ ਕਬਜ਼ੇ ਹਟਾਏ ਜਾ ਰਹੇ ਸਨ ਤੇ ਇਸੇ ਲੜੀ ਤਹਿਤ ਨਗਰ ਨਿਗਮ ਦੇ ਮੁਲਾਜ਼ਮਾਂ ਤੇ ਅਧਿਕਾਰੀਆਂ ਵੱਲੋਂ ਕਾਰਦੀ ਨਗਰ ਕੈਂਪ ਦੇ ਵਿੱਚ ਇੱਕ ਈ ਰਿਕਸ਼ਾ ਸਟੈਂਡ ਤੋੜਿਆ ਗਿਆ ਜਿਸ ਤੋਂ ਬਾਅਦ ਈ ਰਿਕਸ਼ਾ ਡਰਾਈਵਰਾਂ ਨੇ ਨਗਰ ਨਿਗਮ ਦੇ ਅਧਿਕਾਰੀਆਂ ਤੇ ਧਾਰਮਿਕ ਫੋਟੋਆਂ ਦੀ ਬੇਅਦਬੀ ਦੇ ਇਲਜ਼ਾਮ ਲਗਾਏ ਗਲਬਦਰਨ ਰਿਕਸ਼ਾ ਡਰਾਈਵਰ ਨੇ ਕਿਹਾ ਕਿ ਸਟੈਂਡਰਡ ਕਾਟਨ ਕੁਝ ਸਮਾਂ ਪਹਿਲਾਂ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕੌਸੀ ਕਰਕੇ ਗਏ ਸਨ ਤੇ ਸਾਡਾ ਸਟੈਂਡ ਇੱਕ ਸਾਈਡ ਤੇ ਹੀ ਸੀ ਪਰ ਨਗਰ ਨਿਗਮ ਦੇ ਅਧਿਕਾਰੀ ਨੇ ਸਾਡੇ ਨਾਲ ਮੁਜਾਇਜ਼ ਕੀਤੀ ਜਿਸ ਕਰਕੇ ਦੇਖਣ ਨੂੰ ਇਹ ਜੇਵਾਗਾ ਹੋ ਕਰੋ ਗਾਲੀ ਯਾਰ ਭੇ ਹਮੇਂ ਦੀ ਰਿਸਤਾਂ ਨੂੰ ਮੋੜਨ ਦਾ ਟਾਇਆ ਨਾਲ ਚੈਰੀ ਕਲਸੀ ਦੀ ਵੀ ਵੇਚ ਜੀ ਕੀਤੀ ਹੈ ਰੱਬਾ ਪੋਸਟ ਪਾ ਰਿਹਾ ਹੈ ਨਾਲ ਨਾ ਭਾਈ ਬਿੱਲੂ ਬਿੱਲੂ ਜੀ ਕੀ ਹੋਇਆ ਇਹ ਭਾਈ ਇਹ ਹੀ ਆਪਣੇ ਈ ਰਿਸ਼ਕਾ ਯਾਰ ਈ ਰਿਸ਼ਕਾ ਦਾ ਇੱਕ ਛੋਟਾ ਜਿਹਾ ਸਟੈਂਡ ਬਣਾਇਆ ਤਾਂ ਕਿ ਬੰਦੇ 10 ਮਿੰਟ ਆਰਾਮ ਕਰਨਾ ਆਏ ਤੇ ਇੱਥੇ ਆਣ ਕੇ ਬੈਠ ਸਕਣ ਇਹਨੂੰ ਕੋਈ ਇਹ ਹੀ ਆਪਣੀ ਪ੍ਰਾਪਰਟੀ ਨਹੀਂ ਬਣਾਈ ਕੋਈ ਤਾਲਾ ਨਹੀਂ ਲਾਇਆ ਕੋਈ ਲੋਕ ਨਹੀਂ ਲਾਇਆ ਇਹ ਹੀ ਓਪਨ ਰੱਖਿਆ ਜ਼ਰੂਰੀ ਨਹੀਂ ਕਿ ਈ ਰਿਸ਼ਕਾ ਵਾਲਾ ਹੀ ਬੈਠ ਸਕਦਾ ਜਿਹੜਾ ਮਰਜੀ ਆਉਂਦਾ ਜਾਂਦਾ ਰਾਹ ਜਾਂਦਾ ਮੁਸਾਫਰ ਜਿਹੜਾ ਬੈਠ ਸਕਦਾ ਘੜੀ 10 ਮਿੰਟ ਆਰਾਮ ਕਰ ਸਕਦਾ ਸਾਡੇ ਨਾਲ ਕਮੇਟੀ ਆ ਦੇ ਨਾਂ ਕਿ ਧੱਕਾ ਕੀਤਾ ਰੋਡ ਤੇ ਇੰਨਾ ਸਮਾਨ ਲੱਗਾ ਦਾ ਉਹਨੂੰ ਇਹਨਾਂ ਨੇ ਕੁਛ ਨਹੀਂ ਕਿਹਾ ਸਾਡੀ ਬੈਕਗ੍ਰਾਉਂਡ ਲੱਗੀ ਦੀ ਆ ਬੈਕਗ੍ਰਾਉਂਡ ਦੇ ਆਣ ਕੇ ਸਾਡੇ ਨਾਲ ਧੱਕਾ ਕੀਤਾ ਇਹਨਾਂ ਨੇ ਤੇ ਸਾਡੇ ਹਿੰਦੂ ਧਰਮ ਦੀਆਂ ਇਹਨਾਂ ਨੇ ਵੇਖੋ ਕਿੰਨੀ ਬੇਅਦਬੀ ਕੀਤੀ ਆ ਪਰਿਵਾਰ ਦੀਆਂ ਸ਼ਿਵ ਪਰਿਵਾਰ ਦੀਆਂ ਫੋਟੋਆਂ ਹੀ ਜਿਹੜੀਆਂ ਇਹਨਾਂ ਨੇ ਪੈਦਲ ਵੇ ਛੁੱਟੀਆਂ ਦੇ ਪੈਰ ਉੱਤੇ ਲੈ ਕੇ ਚੜੇ ਨੇ ਸਾਨੂੰ ਸਾਨੂੰ ਇਨਸਾਫ ਚਾਹੀਦਾ ਭਾਈ ਬਸ ਅਹੀ ਅਹੀ ਪ੍ਰਸ਼ਾਸਨ ਲੱਗਿਆ ਹੋਈ ਮੰਗ ਕਰਨੇ ਆ ਕਿ ਸਾਡੀ ਮਤ ਕੀਤੀ ਜਾਏ ਮਤ ਵਧ ਸਾਡੀ ਮਤ ਕਰਨ ਤੇ ਸਾਨੂੰ ਸਾਫ਼ ਦੇ ਇਹ ਜਗਾ ਕਿੱਦੀ ਹੈ ਇਹ ਜਗਾ ਗਵਰਨਮੈਂਟ ਹੀ ਹੈ ਜੀ ਜਗਾ ਕੋਈ ਕਿਹ ਨਾਲ ਕੀ ਹੋਇਆ ਵੈਸੇ ਜੀ ਮੈਂ ਆਟੋ ਲਿਆ ਗਿਆ ਤੂੰ ਜਾ ਰਿਹਾ ਸੀ ਤੇ ਉਹ ਕਮੇਟੀਆਂ ਨੇ ਆ ਰਹੇ ਸੀ ਇੱਥੇ ਉਹਨਾਂ ਨੂੰ ਆਪਾਂ ਕਿਹਾ ਵੀ ਕਿ ਛੱਟ ਕੈਂਪ ਨੂੰ ਫੈਕਟਰੀ ਕਰਦੇ ਆ ਲਾਹ ਵਿੱਚ ਨਹੀਂ ਆ ਗਈ ਉਹਨੂੰ ਰਹਿਣ ਦੋ ਤੇ ਮੈਂ ਆਪਣੇ ਬੰਦਿਆਂ ਨੂੰ ਪੁੱਛਿਆ ਕਿ ਕੀ ਗੱਲ ਚਲੋ ਰੋਕੋ ਉਹ ਕਹਿੰਦੇ ਕਿ ਆਰਡਰ ਆਇਆ ਉਹਨਾਂ ਨੂੰ ਉਹ ਉਸਦੀ ਨਾ ਵਧਾ ਕੇ ਲਾਈ ਦੀਆਂ ਮੈਂ ਤੇ ਮੈਂ ਹਾਂ ਜੇ ਇਹਦੇ ਪਿੱਛੇ ਆ ਦੇਖੀ ਉਹ ਨਾ ਪਠੇੜਾ ਰੁਕਿਆ ਨਹੀਂ ਰੁਕੇ ਉਹ ਸਦਾ ਨੇ ਕੈਂਚੀ ਫੇਰਤੀ ਆਪਾਂ ਨੂੰ ਕਿਹਾ ਕਿ ਇਹ ਸੈਰੀ ਭਾਈ ਨੇ ਇੱਥੇ ਪਾ ਕੇ ਦੇਵਾ ਕੱਟ ਸੈਰੀ ਆਪਾਂ ਐਮਐਲਏ ਸਾਹਿਬ ਉਹਨਾਂ ਨੇ ਕਿਹਾ ਕਿ ਮੇਰਾ ਗਾਂਧੀਗਨ ਕੈਂਪ ਮੇਰਾ ਪਰਿਵਾਰ ਆ ਉਹਨਾਂ ਨੇ ਵਾਸਤੇ ਇਹ ਸਟੈਂਡ ਬਣਾਇਆ ਹੈ ਕਿ ਪਾਰਕਿਸ ਦੇ ਵਿੱਚ ਕਿੰਨੂ ਕੋਈ ਸਵਾਰੀ ਆਂਦੀ ਆ ਉੱਥੇ ਰੁਕ ਸਕਦੀ ਆ ਕਿ ਵਾਟੋ ਉੱਥੇ ਨਾ ਹੋਵੇ ਬਈ ਤੇ ਸੈਰੀ ਭਾਈ ਦੇ ਦੇਮਾ ਕਟਨ ਦੇ ਵਿੱਚ ਆਪਾਂ ਸਾਰਾ ਇੱਥੇ ਇਲਾਈਟ ਗਵਰਨਮੈਂਟ ਹੈ। ਜੇ ਉਹ ਆ ਡਿਗਰੀ ਪਾ ਤੱਕਾ ਕਿਉਂ ਹੋ ਰਿਹਾ ਹੈ? ਸਹੀ ਗਰੀਬਾਂ ਨੇ ਪੰਪ ਪੰਪ ਸੌਦ ਤੇ ਇਕੱਠਾ ਕਰਕੇ ਇੱਥੇ 35-40 ਹਜ਼ਾਰ ਰੁਪਏ ਲਾਇਆ। ਜਿਹੜਾ ਆਧਾਰਿਕ ਫੋਨਵਾ ਜਿਹੜੀਆਂ ਇਹ ਵੀ ਉਹਨਾਂ ਨੇ ਕੀਤਾ ਕਮੇਟੀ ਘਾਵਾਂ ਦੇ। ਬੇਦਬੀ ਕੀਤੀ ਹੈ। ਬੇਦਬੀ ਕੀਤੀ ਆ ਸਾਡਾ ਸੈਂਕਰ ਭਗਵਾਨ ਸਾਰੇ ਜਿਸਤਿਆਂ ਮਾਲਕ ਆ। ਤੇ ਇਹਨੂੰ ਇਦਾਂ ਨਹੀਂ ਕਰਨਾ ਚਾਹੀਦਾ। ਯਾਰ ਉੱਤੇ ਮੰਦੋ ਸਿੱਖਾਂ ਦੇ ਬਾਬੇ ਨਾਨਕ ਦੀ ਫੋਟੋ ਹੁੰਦੀ ਐ ਸਿੱਖਾਂ ਨੇ ਵੱਡ ਟੁੱਕ ਕਰ ਦੇਣੀ ਇੱਥੇ। ਅਸੀਂ ਦੇਖੋ। ਮੇਰਾ ਨਾਮ ਅੰਜੀਤ ਸਿੰਘ ਜੀ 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 ਕੀ ਹੋਇਆ ਕਿ ਕਿਉਂ ਇਹ ਧਾਰਮਿਕ ਜਿਹੜੀਆਂ ਫੋਟੋਆਂ ਨੇ ਉਹਨਾਂ ਦੀ ਬੇਅਦਬੀ ਕੀਤੀ ਨਹੀਂ ਬੇਅਦਬੀ ਤੇ ਨਹੀਂ ਕੀਤੀ ਸਾਰ ਅੱਗੇ ਵੀ ਕਈ ਕਾਫੀ ਹਾਰ ਉਹਨਾਂ ਨੂੰ ਆਖਿਆ ਹੈ ਕਿ ਆਪਣਾ ਜਿਹੜਾ ਸਟੈਂਡ ਤੇ ਉਹ ਮੰਦਿਰ ਸ਼ਨੀ ਮੰਦਿਰ ਲੋਕ ਹੈ ਇਹਨਾਂ ਪਛਾਣ ਨਹੀਂ ਹਟਾਇਆ ਨਹੀਂ ਮਜਾਜ ਕੱਪੜੇ ਹਟਾਉਣਾ ਬਿਲਕੁਲ ਠੀਕ ਹੈ ਲੈ ਹਟਾਉਣੇ ਚਾਹੀਦੇ ਆ ਪਰ ਉਹ ਤੇ ਧਾਰਮਿਕ ਚਿੰਨ੍ਹ ਦੇ ਝੰਡੇ ਧਾਰਮਿਕ ਫੋਟੋਆਂ ਉਹ ਪੈਰਾਂ 'ਚ ਰੋਲ ਕੇ ਆਏ ਹੋ ਤੁਸੀਂ ਕਿੰਨਾ ਕੁ ਜ਼ਾਇਦਾ ਉਹ ਨਹੀਂ ਮੁੰਡਿਆਂ ਨੇ ਹੱਲ ਕੀਤਾ ਹੁਣ ਅਸੀਂ ਵੀ ਅੱਗੇ ਪਿੱਛੇ ਸਾਰਿਆਂ ਨੂੰ ਸਮਝਾਉਂਦੇ ਆ ਕਿ ਚਲੋ ਜੋ ਵੀ ਕਰਨਾ ਵਾ ਹੌਸਲੇ ਨਾਲ ਕੰਮ ਕਰਨਾ ਵਾ ਮਤਲਬ ਗਲਤ ਨਹੀਂ ਕਿਸੇ ਦਾ ਕੰਮ ਕਰਨਾ ਧਰਮੇ ਕੋਈ ਨੁਕਸਾਨ ਨਹੀਂ ਕਰਨਾ ਸਾਰੇ ਧਰਮ ਜਿਹੜੇ ਇੱਕੋ ਬਰਬਰੀ ਹੈ ਭਾਵੇਂ ਸਿੱਖ ਹੋਵੇ ਭਾਵੇਂ ਮੁਸਲਮਾਨ ਭਾਵੇਂ ਹਿੰਦੂ ਹੋਵੇ ਭਾਵੇਂ ਕੋਈ ਉਹ ਧਾਰਮਿਕ ਭਾਵਨਾ ਨੂੰ ਠੇਸ ਪਹਾਈਏ ਚਲੋ ਜੇ ਬੁਨਿਆਦ ਕੋ ਗਲਤੀ ਹੋ ਗਈ ਤਾਂ ਅੱਗੋਂ ਇਹੋ ਜਿਹਾ ਨਹੀਂ ਕੰਮ ਹੋਊਗਾ ਹੋ ਰੇ ਹੋ ਹੀ ਹੋ ਸਕਦਾ ਹੋਰ ਕੀ ਹੋ ਸਕਦਾ ਜੀ ਕੀ ਨਾਮ ਹੈ ਜੀ ਬਲਬੀਰ ਸਿੰਘ ਕੀ ਕੀਤਾ ਜੀ ਅੱਜ ਬਲਬੀਰ ਸਿੰਘ ਅੱਜ ਇਥੋਂ ਗਾਂਧੀ ਚੌਂਕ ਤੋਂ ਲੈ ਕੇ ਤੇ ਫਾਟਕ ਤੱਕ ਜਿਹੜੇ ਅੱਗੇ ਲੋਕਾਂ ਨੇ ਵਿਧਾਵਾ ਵਿਧਾਏ ਜਾਂ ਰੇੜੀਆਂ ਖਿਡਾਰੀਆਂ ਉਹਨਾਂ ਨੂੰ ਕੁਛ ਨਹੀਂ। ਇੱਕ ਕੈਂਪ ਦੇ ਵਿੱਚ ਤੁਸੀਂ ਸ਼ੈੱਡ ਢਾ ਕੇ ਆਏ ਹੋ ਉਹਦਾ ਵੀ ਮਸਲਾ ਹੈ। ਉਹ ਰੋਡ ਦੇ ਵਿੱਚ ਸੀਗਾ। ਵੈਸੇ ਤਾਂ ਰੋਡ ਤੋਂ ਬਿਲਕੁਲ ਸਾਈਡ ਤੇ ਹੈ। ਨਹੀਂ ਦੂਸਰੀ ਜਿਹੜੀ ਉਧਰੋਂ ਸਕੂਲ ਵੱਲੋਂ ਰੋਡ ਆਉਂਦੀ ਆ ਉਹਦੇ ਬਿਲਕੁਲ ਵਿੱਚ। ਤੁਹਾਨੂੰ ਪਤਾ ਕਿ ਉੱਥੇ ਧਾਰਮਿਕ ਫੋਟੋਆਂ ਤੁਸੀਂ ਪੈਰਾਂ ਚ ਰੋਲ ਕੇ ਆ ਰਿਹਾ ਇਸ ਦਾ ਵੀ ਵਿਵਾਦ ਖੜਾ ਹੋ ਗਿਆ। ਔਰ ਔਨ ਰਿਕਾਰਡ ਹੈ ਸਾਰਾ ਕੁਝ। ਹੋ ਸਕਦਾ ਹੋਵੇਗਾ ਜਨਜੀਤ ਨੂੰ ਵੇਖਿਆ ਸੀ ਕੋਤਰਾ ਨਾ ਲੱਗ ਉਹ ਮੇਰੇ ਪਰ ਉਹ ਆਇਆ ਨਾਲ ਉੱਥੇ ਪ੍ਰਭੂ શ્રી ਰਾਮ ਦੀਆਂ ਫੋਟੋਆਂ ਭਗਵਾਨ ਸ਼ੰਕਰ ਪਰਿਵਾਰ ਦੀਆਂ ਫੋਟੋਆਂ ਭਗਵਾਨ ਕ੍ਰਿਸ਼ਨ ਦੀਆਂ ਫੋਟੋਆਂ ਪੈਰਾਂ ਤੇ ਰੋਲਡ ਨਹੀਂ ਤੁਸੀਂ ਮੈਂ ਤੇ ਉਦੋਂ ਉੱਥੇ ਮੈਂ ਥੋੜਾ ਅੱਗੇ ਸ ਤੁਹਾਡੇ ਨਾਲ ਆ ਜਾ ਰਿਹਾ ਕਿ ਤੁਸੀਂ ਉੱਥੇ ਮੌਜੂਦ ਸੀ ਔਰ ਬੇਦਵੀ ਹੋਈ ਇਹੋ ਹੀ ਕਹਿੰਦੇ ਕਿ ਜੇ ਅਗਰ ਸਿੱਖ ਕਮਿਊਨਿਟੀ ਦੀਆਂ ਫੋਟੋਆਂ ਹੋਣੀਆਂ ਇਹ ਕਤਲ ਉਹ ਘੈਰ ਤੋਂ ਹੋਣੀ ਸੀ ਤੇ ਅੱਜ ਹੁਣ ਕੀ ਕੀਤਾ ਜਾਏਗਾ ਮੇਰੀ ਵੀਰ ਨੀ ਮੈਂ ਉੱਥੇ ਨਹੀਂ ਮੈਂ ਤਾਂ ਦੂਸਰੀ ਸਾਈਡ ਤੇ ਮੈਂ ਤਾਂ ਪਾਣੀ ਪੀਣ ਗਿਆ ਸੀ ਉਸ ਟਾਈਮ ਤੇ ਮੈਂ ਉਸ ਟਾਈਮ ਤੇ ਨਾ ਧਾਰਮਿਕ ਫੋਟੋਜ਼ ਬੀਤਰੀ ਕਰਨਾ ਜ਼ਾਇਜ਼ ਨਹੀਂ ਜਾਇਜ਼ ਨਹੀਂ ਕੋਈ ਸਾਰੇ ਧਰਮ ਜਿਹੜੇ ਨੇ ਉਹ ਇੱਕੋ ਜਿਹੇ ਨੇ ਸਾਰੇ ਧਰਮ ਜਿਹੜੇ ਨੇ ਸਤਿਕਾਰਯੋਗ ਨੇ ਲੁੱਟਾਇਆ ਸੀ ਦੇਖਣਾ ਤੁਹਾਡਾ ਫਰਜ਼ ਨਹੀਂ ਜਾਂ ਫੋਟੋ ਵੱਲ ਭਾੜੀਆਂ ਫਰਜ਼ ਨਹੀਂ ਉਹ ਤੇ ਜਿਹੜੇ ਸਾਡੇ ਬੰਦੇ ਢਾਉਣ ਲੱਗੇ ਸੀ ਉਹਨਾਂ ਨੂੰ ਵੇਖਣ ਜੇ ਪਹਿਲੇ ਫੋਟੋਆਂ ਨੂੰ ਸੰਭਲ ਲੈਣਾ ਚਾਹੀਦਾ ਸੀ ਕੀ ਕਰਬੋਇਟ ਕੀ ਪੀ ਜਾਏ ਗੋਲ ਮੇਰਾ ਇਹ ਤੇ ਹੁਣ ਉਹਨਾਂ ਦੀ ਗਲਤੀ ਹੋ ਗਈ ਨਾ ਫਿਰ ਇਹਨਾਂ ਨੂੰ ਵੇਖਣਾ ਚਾਹੀਦਾ ਹੈ ਜਿਨ੍ਹਾਂ ਨੇ ਫੋਟੋਆਂ ਜਿਹੜੀਆਂ ਵੇਖੀਆਂ ਨਹੀਂ ਤੁਸੀਂ ਮੌਕੇ ਤੇ ਅਫਸਰ ਹੋ ਤੁਸੀਂ ਕਾਡੀਆਂ ਹਦਦਾਂ ਤੇ ਉਹਨਾਂ ਨੇ ਕੀਤਾ ਹੋਇਆ ਤਾਂ ਮੁਲਾਜ਼ਮ ਨੂੰ ਤੇ ਕੁਝ ਕਰਬਾ ਨਹੀਂ ਤੇ ਮੌਕੇ ਤੇ ਅਫਸਰ ਮੌਕੇ ਤੇ ਵਿਕਾਸ ਜੀ ਵੀ ਗਏ ਸੀ ਉਹ ਵੀ ਤੇ ਨੀਰ ਜੀ ਵੀ ਗਏ ਸੀ ਉਹ ਵੀ ਸਾਰਾ ਸਟਾਫ ਸਾਰਾ ਸਟਾਫ ਹੀ ਸੀ ਇਹ ਤੇ ਜਿੰਨੇ ਉਹ ਟਾਇਆ ਸੀ ਉਹਨੂੰ ਵੇਖਣਾ ਚਾਹੀਦਾ ਸੀ ਪਹਿਲੋਂ ਜਿਹੜੇ ਵੀ ਸਾਡੇ ਮੁਲਾਜ਼ਮ ਹੋਣਗੇ ਸੋ ਜਿਹਨੋਂ ਵਿੱਚ ਤੁਸੀਂ ਸਾਰੇ ਅਫਸਰ ਉੱਥੇ ਸੀ ਮੈਂ ਉਸ ਟਾਈਮ ਥੋੜਾ ਜਿਹਾ ਅੱਗੇ ਸੀ ਇਹ ਜਾਇਜ਼ਕ ਨਹੀਂ ਤੇ ਹੈ ਤਾਂ ਨਜਾਇਜ਼ ਹੀ ਆ ਫਿਰ ਉਹ ਜੇ ਫੋਟੋਆਂ ਨੇ ਤਾਂ ਦੇਖਣੀਆਂ ਚਾਹੀਦੀਆਂ ਫੋਟੋਆਂ ਨਹੀਂ ਸੀ ਇਤਨਾ ਹੋਣਾ ਚਾਹੀਦਾ ਕਿਉਂਕਿ ਆਪਾਂ ਫੋਟੋਆਂ ਦੇ ਇਸੇ ਕਰਕੇ ਲਾਉਨੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼